ਸਤਿ ਸ੍ਰੀ ਅਕਾਲ ਜੀ।
ਕੇ
ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਬੁਟੀਕ ਬਾਰੇ।
ਠੀਕ।
ਸ਼ਾਇਦ ਹੇਮਾਜ਼ ਬੁਟੀਕ ਜਾਂ ਕੋਈ ਇਸ ਤਰ੍ਹਾਂ ਦੀ ਹੀ ਦੁਕਾਨ ਹੋਵੇ। ਸਾਡੇ ਕੋਲ ਨਾ ਕੁਝ ਵੇਰਵੇ ਨੇ ਤੇ ਨਾਲ ਹੀ ਉਹਨਾਂ ਦੇ ਜਿਹੜੇ ਆਮ ਪੁੱਛੇ ਜਾਂਦੇ ਸਵਾਲ ਹੁੰਦੇ ਨੇ, ਉਹਨਾਂ ਤੇ ਆਧਾਰਿਤ ਜਾਣਕਾਰੀ ਹੈ।
ਠੀਕ ਹੈ।
ਤੇ ਦੇਖਦੇ ਹਾਂ ਕਿ ਇਹਨਾਂ ਸਰੋਤਾਂ ਚੋਂ ਗਾਹਕਾਂ ਲਈ ਕੀ ਖਾਸ ਨਿਕਲਦਾ ਹੈ। ਮਤਲਬ ਜੇ ਕੋਈ ਖਾਸ ਲੋੜਾਂ ਮੁਤਾਬਿਕ ਕੱਪੜੇ ਬਣਵਾਉਣ ਬਾਰੇ ਸੋਚ ਰਿਹਾ ਹੋਵੇ ਤਾਂ ਇਹ ਜਾਣਕਾਰੀ ਕੰਮ ਆ ਸਕਦੀ ਹੈ। ਹੈ ਨਾ? ਸਭ ਤੋਂ ਪਹਿਲਾਂ ਜਿਹੜੀ ਗੱਲ ਧਿਆਨ ਖਿੱਚਦੀ ਹੈ, ਉਹ ਹੈ ਸਿਲਾਈ ਦੀ, ਜਾਂ ਕਹਿ ਲਓ ਕਸਟਮਾਈਜ਼ੇਸ਼ਨ ਦੀ। ਹੁਣ ਇਹ ਪੱਕਾ ਨਹੀਂ ਪਤਾ ਕਿ ਸਿਰਫ ਸਿਲਾਈ ਦੀ ਦੁਕਾਨ ਹੈ, ਪਰ ਉਹਨਾਂ ਦੇ FAQ section 'ਚ ਜ਼ਿਕਰ ਹੈ ਕਿ ਜੇ ਕਿਸੇ ਨੂੰ ਖਾਸ ਤੌਰ ਤੇ ਤਿਆਰ ਕੀਤੇ ਗਏ ਕਸਟਮਾਈਜ਼ੇਸ਼ਨ ਦੀ ਲੋੜ ਹੋਵੇ ਤਾਂ ਹਾਂ, ਉਹ ਪੁੱਛ ਸਕਦੇ ਨੇ। ਇਸ ਤੋਂ ਤਾਂ ਇਹ ਲੱਗਦਾ ਕਿ ਸ਼ਾਇਦ ਉਹ ਕਸਟਮ ਸਿਲਾਈ ਕਰਦੇ ਹੋਣ ਜਾਂ ਕੱਪੜਿਆਂ 'ਚ ਬਦਲਾਅ ਕਰ ਦਿੰਦੇ ਹੋਣ।
ਜ਼ਿਆਦਾਤਰ ਰੈਡੀਮੇਡ ਕੱਪੜੇ ਮਿਲਦੇ ਨੇ। ਉੱਥੇ ਆਪਣੀ ਪਸੰਦ ਦਾ, ਆਪਣੀ ਫਿਟਿੰਗ ਦਾ ਕੁਝ ਬਣਵਾਉਣਾ, ਇਹ ਬਹੁਤ ਵੱਡੀ ਗੱਲ ਹੈ।
ਮਤਲਬ ਇਹ ਸਿਰਫ